ਜਿਹੜਾ ਆ ਅ, ਮਹਾਂਵੀਰ ਨਾਟਕ ਕਲੱਬ ਵੱਲੋਂ ਜਿਹੜਾ ਆ ਰਾਮਲੀਲਾ ਦਾ ਜਿਹੜਾ ਆ ਸ਼ੁਰੂਆਤ ਕੀਤੀ ਜਾ ਰਹੀ ਹੈ, ਤੇ ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਚੀਫ ਗੈਸਟ ਦੇ ਤੌਰ ਤੇ ਪੁੱਜੇ ਹੋ ਇੱਥੇ?
ਹਾਂਜੀ, ਮੈਂ ਤੇ ਗੁਰਦਾਸਪੁਰ ਨਿਵਾਸੀ ਵੱਲੋਂ ਕਹਿੰਦੀ ਹਾਂ ਕਿ ਜਲਦੀ ਜਲਦੀ ਆਣ, ਆਪਣਾ ਰੋਲ ਦੇਖਣ ਇਹਨਾਂ ਦਾ। ਬਹੁਤ ਅੱਛੀ ਕਲੱਬ ਹੈਗੀ ਹੈ, ਬਜਰੰਗਬਲੀ ਦੇ ਨਾਲ ਲੱਗਦੀ ਹੈ। ਸ਼੍ਰੀ ਰਾਮਚੰਦਰ ਦਾ ਵਾਸ ਹੋਇਆ, ਜਨਮ ਹੋਏਗਾ, ਆਸ਼ੀਰਵਾਦ ਪ੍ਰਾਪਤ ਕਰਨਗੇ ਸ਼ਿਵ ਭੋਲੇ ਬਣ ਕੇ ਆ ਕੇ। ਹਾਂਜੀ, ਦੇਸ਼ ਵਾਸੀਆਂ ਲਈ ਕਹਿੰਦੇ ਕਿ ਰੋਜ਼ ਹੀ ਤੁਸੀਂ ਦਸ ਦਿਨ ਆਪਣਾ ਘਰੋਂ ਬਾਹਰ ਛੱਡ ਕੇ ਤੇ ਜ਼ਰੂਰ ਦੇਖਣ ਆਇਆ ਕਰੋ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬਹੁਤ ਪੁਰਾਣੀ ਕਲੱਬ ਹੈਗੀ ਹੈ ਔਰ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਯੋਗਦਾਨ ਨੂੰ?
ਇਹਨਾਂ ਦੇ ਯੋਗਦਾਨਾਂ ਨੂੰ ਸਾਨੂੰ ਇਨਵਾਈਟ ਕੀਤਾ ਇਹਨਾਂ ਨੇ, ਅਸੀਂ ਆਏ ਆ। ਅਸੀਂ ਕਿਹਾ ਸਾਡੇ ਵੱਲੋਂ ਵੀ ਸੇਵਾ ਮਿਲਣੀ ਚਾਹੀਦੀ ਕਲੱਬ ਨੂੰ। ਅਸੀਂ ਵੀ ਇਕਵੰਜਾ ਹਜ਼ਾਰ ਰੁਪਇਆ ਦੇ ਕੇ ਚੱਲੇ ਆ। ਅਸੀਂ ਕਿਹਾ ਵੀ ਅੱਛੀ ਅੱਛੀ ਅਮ, ਕਲਾਕਾਰ ਹੋਣ, ਅੱਛੇ ਅੱਛੇ ਦੇਖਣ ਨੂੰ ਮਿਲੇ ਔਰ ਅੱਛਾ ਪ੍ਰਤੀ ਦੁਨੀਆ ਤੋਂ ਚਾਨਣ ਹੋਵੇ, ਜਾਗਰਣ ਹੋਣਾ ਚਾਹੀਦਾ ਅੱਛੀ ਕਮਾਈ ਦਾ।
ਤੁਹਾਡਾ ਬਹੁਤ ਵੱਡਾ ਨਾਂ ਆ, ਤੇ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਸੀਤਾ ਦਾ ਰੋਲ ਵੀ ਕਰਦੇ ਰਹੇ ਹੋ, ਤੇ ਕਿਸ ਤਰ੍ਹਾਂ ਦਾ ਲੱਗਦਾ ਕਿ ਹਾਂ ਵੀ ਇੱਥੇ ਆ ਕੇ?
ਇਸ ਤਰ੍ਹਾਂ ਦਾ ਲੱਗਦਾ ਪਿਆ ਕਿ ਜਿੱਦਾਂ ਮੇਰਾ ਬਚਪਨ ਫਿਰ ਮੁੜ ਕੇ ਦੁਬਾਰਾ ਚਾਲੂ ਹੋ ਗਿਆ।
ਤੇ ਬਹੁਤ ਸਾਰੇ ਜਿਹੜੇ ਨਵਯੁਵਕ ਹੈਗੇ ਆ, ਅੱਜ ਮੋਬਾਈਲਾਂ ਦੇ ਨਾਲ ਜੁੜੇ ਰਹਿੰਦੇ ਆ, ਘਰ ਜੁੜੇ ਰਹਿੰਦੇ, ਟੀਵੀ ਦੇ ਨਾਲ ਜੁੜੇ ਰਹਿੰਦੇ ਆ, ਉਹ ਇੱਥੇ ਤੱਕ ਨਹੀਂ ਪੁੱਜਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਕਹਿੰਦੀ ਆ ਕਿ ਮੋਬਾਈਲ, ਟੀਵੀ ਸਭ ਬੰਦ ਕਰਕੇ ਇੱਕ ਵਾਰੀ ਸ਼੍ਰੀ ਰਾਮ ਦਾ ਜੈਕਾਰਾ ਸੁਣੋ, ਆਪਣੇ ਅੰਦਰ ਭ- ਭ- ਭਗਤੀ ਭਾਵਨਾ ਲਿਆਓ ਤੇ ਸ਼ਰਧਾ ਲਿਆਓ ਤੇ ਦੇਖ ਸੁਣ ਕੇ ਆਪਣੇ ਉਸ ਚੀਜ਼ ਪਰ ਅਮਲ ਕਰੋ ਤੇ ਅੱਛੀ ਜ਼ਿੰਦਗੀ ਜੀਵੋ, ਬਸ ਜੀ।
ਕੱਲ ਮਾਤਾ ਰਾਣੀ ਦੇ ਨਵਰਾਤਰੇ ਵੀ ਸ਼ੁਰੂ ਹੋ ਰਹੇ, ਤੇ ਕੀ ਕਹਿਣਾ ਚਾਹੋਗੇ ਦੇਸ਼ ਭਗਤ?
ਨਵਰਾਤਰੇ ਨਰਾਤਰਿਆਂ ਦੇ ਵਿੱਚ ਆਪਣੇ ਆਪਣੇ ਘਰ ਮਾਤਾ ਦੀ ਪੂਜਾ ਕਰੋ, ਸਾਰਾ ਕੁਝ ਕਰੋ, ਆਪਣੇ ਕਲੱਬ ਵੀ ਦੇਖਣ ਆਓ, ਆਪਣਾ ਘਰ ਦਾ ਪਰਿਵਾਰ ਵੀ ਸਾਂਭੋ। ਸਾਰਿਆਂ ਨੂੰ ਇੱਦਾਂ ਦਾ ਮੈਂ ਨਿਯੋਤਾ ਦਿੰਦੀ ਹਾਂ। ਇਹ ਮੇਰੇ ਬੋਲਦੇ ਨੇ, ਛੋਟੇ ਗੁਰਭਾਈ ਨੇ, ਬੋਲੋ।
ਤੁਸੀਂ ਅੱਜ ਮਹਾਂਵੀਰ ਨਾਟਕ ਕਲੱਬ ਗੁਰਦਾਸਪੁਰ ਵਿਖੇ ਪੁੱਜੇ ਹੋ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਮੈਨੂੰ ਅੱਜ ਇੱਥੇ ਇਨਵਾਈਟ ਕੀਤਾ ਸਾਨੂੰ ਤੋ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਸਾਨੂੰ ਇੱਥੇ ਇਨਵਾਈਟ ਕੀਆ ਹੋ। ਗੁਰਦਾਸਪੁਰ ਵਾਸੀਆਂ ਨੂੰ ਮੈਂ ਇਹ ਕਹਿੰਦੀ ਹਾਂ ਕਿ ਅ, ਜਿੱਦਾਂ ਰਾਮਚੰਦਰ ਜੀ ਨੇ ਰਾਮਚੰਦਰ ਜੀ ਦਾ ਨਾਂ ਚੱਲ ਰਿਹਾ ਹੈ, ਹੈ ਨਾ, ਅੱਜ ਤੱਕ ਚਲੇ ਜਾ ਰਹੇ ਹੈ, ਤੁਸੀਂ ਵੀ ਇੱਦਾਂ ਇਨਸਾਨ ਬਣੋ, ਨਸ਼ਾ ਮੁਕਤੀ ਹੋ ਜਾਵੇ ਸਾਡਾ ਪੰਜਾਬ। ਔਰ ਮੇਰਾ ਇਹ ਬਹੁਤ ਖੁਸ਼ੀ ਹੁੰਦਾ ਕਿ ਇਹ ਬੱਚੇ ਅ, ਸੁਧਰ ਜਾਵੇ, ਹੈ ਨਾ, ਜੋ ਵੀ ਗਲਤ ਰਾਸਤਾ ਗਏ ਹੈ ਉਹ ਸੁਧਰ ਜਾਵੇ। ਇਸ ਤੋਂ ਇਲਾਵਾ ਖੁਸ਼ ਕੋਈ ਖੁਸ਼ੀ ਨਹੀਂ ਹੈ, ਹੈ ਨਾ, ਇਹ ਮੈਂ ਕਹਿਣਾ ਚਾਹੁੰਦੀ ਹਾਂ।
ਜਦੋਂ ਸ਼੍ਰੀ ਰਾਮਚੰਦਰ ਜੀ ਬਨਵਾਸ 'ਚ ਗਏ ਸੀ ਨਾ, ਸਾਰੀ ਦੁਨੀਆ ਉਹਨਾਂ ਨੂੰ ਭਰਤ ਮ- ਮਿਲਾਪ ਕਰਨ ਅੱਗੇ ਬੇੜੀ 'ਚ ਕਰਨ ਗਏ ਆ, ਤੇ ਸਾਰੇ ਉਹਨਾਂ ਨੇ ਕਿਹਾ ਵੀ ਨਰ ਨਾਰੀ ਸਾਰੇ ਆਪਣੇ ਆਪਣੇ ਘਰਾਂ ਨੂੰ ਚੱਲ ਜਾਓ।
ਹਾਂਜੀ,
ਜਿਹੜਾ ਕਿੰਨਰ ਸਮਾਜ ਸੀ, ਜਿਹੜੇ ਸਾਡੇ ਲੋਕ ਦੇ ਬਾਬੇ ਸੀ, ਉਹ ਉੱਥੇ ਬਹਿ ਕੇ ਤਪੱਸਿਆ ਕੀਤੀ ਉਹਨਾਂ ਨੇ। ਜਦੋਂ ਵਾਪਸ ਆਏ ਨਾ ਚੌਦਾਂ ਸਾਲ ਬਾਅਦ, ਉਹਨਾਂ ਨੇ ਫਿਰ ਸਾਨੂੰ ਵਰਦਾਨ ਦਿੱਤਾ ਕਿ ਜੋ ਤੁਹਾਡੀ ਅੱਛੀ ਕਿਸੇ ਨੂੰ ਆਸ਼ੀਰਵਾਦ ਦਿਓਗੇ ਤੇ ਅੱਛਾ ਹੀ ਲੱਗੇਗਾ। ਬੋਲ ਸਿਆਪਤੀ ਰਾਮਚੰਦਰ।
ਨਹੀਂ
ਰਾਮਚੰਦਰ ਮਹਾਰਾਜ ਕੀ।
ਜੈ।
ਜੀ ਪ੍ਰਧਾਨ ਜੀ, ਅੱਜ ਮਹਾਂਵੀਰ ਰਾਮ ਨਾਟਕ ਕਲੱਬ ਵੱਲੋਂ ਜਿਹੜਾ ਪਹਿਲਾ ਜਿਹੜਾ ਆ ਰਾਮਲੀਲਾ ਦਾ ਜਿਹੜਾ ਉਤਸਵ ਮਨਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਚੀਫ ਗੈਸਟ ਦੇ ਤੌਰ ਤੇ ਕੌਣ ਪੁੱਜਾ ਹੈ, ਇਹਦੇ ਬਾਰੇ ਵੀ ਦੱਸ ਦਿਓ।
ਅੱਜ ਹੀ ਆਪਣੇ ਮਹਾਂਵੀਰ ਰਾਮ ਨਾਟਕ ਕਲੱਬ ਦੇ ਵਿੱਚ ਅਸੀਂ ਸ਼ਭੋ ਮਹੰਤ ਜੀ, ਅ, ਚੇਲਾ ਸ਼੍ਰੀ ਰਾਜੀਵ ਮਹੰਤ ਜੀ ਪਠਾਨਕੋਟ ਵਾਲਿਆਂ ਨੂੰ ਐਡ ਕੀਤਾ ਸੀਗਾ, ਲੇਕਿਨ ਉਹ ਆਪਣੀ ਹਾਜ਼ਰੀ ਬੜੇ ਟਾਈਮ ਨਾਲ ਭਰ ਕੇ ਗਏ ਆ ਔਰ ਸਾਡੀ ਕਲੱਬ ਨੂੰ ਔਰ ਸਾਡੀ ਕਲੱਬ ਨੂੰ ਔਰ ਸਾਡੀ ਕਲੱਬ ਨੂੰ ਆਪਣੀ ਤਰਫੋਂ ਇਕਵੰਜਾ ਹਜ਼ਾਰ ਰੁਪਈਆ ਭੇਟ ਕਰਕੇ ਗਏ ਆ।
ਇਹ ਬਹੁਤ ਪੁਰਾਣੀ ਜਿਹੜੀ ਹੈ ਕਲੱਬ ਹੈਗੀ ਹੈ ਔਰ ਬੜਾ ਵੱਡਾ ਯੋਗਦਾਨ ਰਹਿੰਦਾ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਕਲੱਬ ਨੂੰ?
ਦੇਖੋ ਜੀ, ਯੋਗਦਾਨ ਤੇ ਸਾਰੇ ਸ਼ਹਿਰ ਨਾਲ ਇਹ ਕਲੱਬ ਚੱਲਦੀ ਆ।
ਜੀ।
ਅਸੀਂ ਸਾਰੇ ਸ਼ਹਿਰ ਦੇ ਪਤਵੰਤੇ ਸੱਜਣਾ, ਗਲੀ ਮੁਹੱਲਿਆਂ 'ਚ, ਦੁਕਾਨਾਂ ਤੇ ਇਹ ਸਾਰਾ ਸਹਿਯੋਗ ਦੇ ਨਾਲ ਹੀ ਇਹ ਮੰਚ ਚਲਾ ਰਹੇ ਹਾਂ।
ਅ, ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਚਰਿੱਤਰ ਹੈਗੇ, ਕਰੈਕਟਰ ਹੈਗੇ ਆ, ਕਾਫੀ ਕਾਫੀ ਸਾਲਾਂ ਤੋਂ ਜਿਹੜਾ ਰੋਲ ਨਿਭਾ ਰਹੇ ਨੇ, ਤੇ ਕਿਸ ਤਰ੍ਹਾਂ ਆਪਣਾ ਰੋਲ ਉਹ ਬਖੂਬੀ ਨਿਭਾ ਰਹੇ ਨੇ?
ਹਾਂਜੀ। ਬੜਾ ਜੀ, ਬਹੁਤ ਸੋਹਣਾ, ਵਧੀਆ ਜੀ। ਬੱਚੇ ਆਣ ਕੇ ਜਿਹੜੇ ਰੋਲ ਅਦਾ ਕਰਦੇ ਨੇ, ਉਹ ਆਣ ਕੇ ਇੱਕ ਮਹੀਨਾ ਪਹਿਲਾਂ ਪੂਰੀ ਰਿਹਰਸਲ ਕਰਦੇ ਨੇ ਤੇ ਫਿਰ ਉਹ ਆਪਣਾ ਜਿਹੜਾ ਪ੍ਰਦਰਸ਼ਨ ਕਰਦੇ ਆ ਮੰਚ ਤੇ ਆਣ ਕੇ।
ਤੇ ਕਿਸ ਤਰ੍ਹਾਂ ਦਾ ਮਤਲਬ ਕਿ ਅ, ਸ਼ਹਿਰ ਵਾਸੀ ਦਾ ਸਹਿਯੋਗ ਰਹਿੰਦਾ ਹੈ?
ਸ਼ਹਿਰ ਵਾਸੀਆਂ ਦਾ ਮੈਂ ਪਹਿਲਾਂ ਵੀ ਦੱਸਿਆ ਜੀ, ਬਹੁਤ ਸਹਿਯੋਗ ਹੈ। ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਮੰਚ ਤਿਆਰ ਹੁੰਦਾ ਵਾ। ਅਸੀਂ ਤੇ ਸੇਵਾਦਾਰ ਹਾਂ, ਸੇਵਾ ਕਰਨੀ ਦਾ
ਅ, ਪਿਛਲੇ ਸਾਲਾਂ ਨਾਲੋਂ ਤੇ ਇਸ ਸਾਲ ਕੀ ਫਰਕ ਦੇਖਦੇ ਹੋ ਤੁਸੀਂ?
ਬਹੁਤ ਫਰਕ ਆ ਜੀ। ਜਦੋਂ ਅਸੀਂ ਮੈਂ ਸਾਨੂੰ ਉਨ ਬਾਰਾਂ ਵੀਹ ਹਜ਼ਾਰ ਬਾਰਾਂ ਦੇ ਵਿੱਚ ਮੈਂ ਪ੍ਰੈਜ਼ੀਡੈਂਟ ਬਣਿਆ ਸੀ ਰਾਮਲੀਲਾ ਦਾ, ਔਰ ਉਹਨਾਂ ਦਿਨਾਂ ਦੇ ਵਿੱਚ ਲੋਕੀ ਬੋਰੀਆਂ ਤੇ ਪੈਂਦੇ ਹੈਗੇ। ਫਿਰ ਮੇਰੇ ਆਉਣ ਤੇ ਇੱਥੇ ਟਾਟ ਹੋਣੇ ਸ਼ੁਰੂ ਹੋਏ। ਫਿਰ ਪਰਮਾਤਮਾ ਹੋਰ ਮ- ਮਿਹਰ ਕੀਤੀ। ਇਸ ਵਾਰ ਅਸੀਂ ਪਿਛਲੇ ਵਾਰ ਅਸੀਂ ਇਹ ਕੁਰਸੀਆਂ ਦਾ ਅਰੇਂਜਮੈਂਟ ਕੀਤਾ ਔਰ ਪਬਲਿਕ ਸਾਡੇ ਤੇ ਬਹੁਤ ਖੁਸ਼ ਹੈ, ਕਲੱਬ ਤੇ ਬਹੁਤ ਖੁਸ਼ ਹੈ ਸਾਰੀ ਤੇ।
ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇਖਦੇ ਹੋ ਇਸ ਕਲੱਬ ਨੂੰ ਫਿਊਚਰ?
ਵੇਖੋ ਜੀ, ਆਉਣ ਵਾਲੇ ਦਿਨਾਂ 'ਚ ਆਪਾਂ ਜਿੱਥੋਂ ਤੱਕ ਜਿੰਦ ਜਾਨ ਲਾਵਾਂਗੇ ਔਰ ਇਹਦੀ ਹੋਰ ਡਿਵੈਲਪਮੈਂਟ ਕਰਾਂਗੇ ਔਰ ਹੋਰ ਤਰੱਕੀ ਕਰਾਂਗੇ ਔਰ ਹੋਰ ਨਵੇਂ ਨਵੇਂ ਕਲਾਕਾਰ ਪੈਦਾ ਕਰਕੇ ਇੱਥੇ ਪ੍ਰਦਰਸ਼ਨ ਕਰਾਵਾਂਗੇ।
ਲਾਸਟ ਤੁਹਾਡਾ ਕੁਐਸਚਨ ਹੈਗਾ, ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਕਲੱਬ ਵੱਲੋਂ?
ਗੁਰਦਾਸਪੁਰ ਵਾਸੀਆਂ ਨੂੰ ਮੇਰਾ ਤਾਂ ਇਹੋ ਸੰਦੇਸ਼ ਹੈ ਜੀ, ਸ਼ਹਿਰ ਵਾਸੀਆਂ ਨੂੰ ਹੁੰਮ ਹੁਮਾ ਕੇ ਸਾਡੇ ਮੰਚ 'ਤੇ ਇਹ ਲੀਲਾ ਵੇਖਣ ਆਣ ਕੇ ਔਰ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਵਾਉਣ, ਕਿਉਂਕਿ ਬੱਚੇ ਅੱਜ ਕੱਲ੍ਹ ਨਸ਼ਿਆਂ ਵਿੱਚ ਡੁੱਬ ਜੁੱਝੇ ਹੋਏ ਆ, ਉਹ ਪ੍ਰਭੂ ਸ਼੍ਰੀ ਰਾਮ ਨਾਲ ਜੁੜਨ।